ਜੀ ਦੇਖੋ ਜੀ, ਕੰਟਰੀ 'ਚ ਚੱਲਦਾ ਰਿਸੈਸ਼ਨ ਤੇ ਰਿਸੈਸ਼ਨ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ ਤੇ ਸਰਕਾਰ ਨੂੰ ਵੀ ਪਤਾ ਕਿ ਜਦੋਂ ਦੋ ਹਜ਼ਾਰ ਅੱਠ ਨੌਂ 'ਚ ਰਿਸੈਸ਼ਨ ਆਇਆ ਸੀ, ਕਹਿੰਦੇ ਸਟੂਡੈਂਟਾਂ ਨੇ ਹੀ ਕੰਟਰੀ ਨੂੰ ਉੱਪਰ ਚੱਕਿਆ ਸੀ। ਵੱਡੀ ਗਿਣਤੀ 'ਚ ਉਸ ਟਾਈਮ ਸਟੂਡੈਂਟ ਜਿਹੜਾ ਯੂਨੀਵਰਸਿਟੀਆਂ 'ਚ ਆਇਆ, ਕਾਲਜਸ ਵਿੱਚ ਆਇਆ, ਵੱਡੀ ਗਿਣਤੀ 'ਚ ਕਾਲਜ ਉਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਖੁੱਲ੍ਹੇ ਤੇ ਬਾਅਦ 'ਚੋਂ ਫਿਰ ਸੋਲਾਂ ਸਤਾਰਾਂ ਵਿੱਚ ਜਾ ਕੇ ਆਪਾਂ ਦੇਖਿਆ ਕਿ ਕਾਲਜ ਬਲੈਕ ਲਿਸਟ ਵੀ ਹੋਏ। ਤੇ ਪਰ ਇੱਕ ਚੀਜ਼ ਜਿਹੜਾ ਉਹਦੇ 'ਚ ਫਾਇਦਾ ਸਰਕਾਰ ਨੇ ਚੁੱਕਿਆ ਕਿ ਵੱਡੀ ਗਿਣਤੀ 'ਚ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਇਆ, ਪੈਸਾ ਆਇਆ, ਪੱਚੀ ਛੱਬੀ ਵਾਲਾ ਡਾਲਰ ਕਹਿੰਦੇ ਚਾਲੀਆਂ ਪੰਤਾਲੀਆਂ 'ਤੇ ਪਹੁੰਚ ਗਿਆ ਸੀ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਤੇ ਪਿੱਛੇ ਜਿਹੜੇ ਕਾਨੂੰਨ ਘਾੜੇ ਬੈਠੇ ਆ, ਉਹਨਾਂ ਦਾ ਮਕਸਦ ਇਹੀ ਹੈ ਕਿ ਜੇ ਰਿਸੈਸ਼ਨ 'ਚੋਂ ਨਿਕਲਣਾ ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਥੋੜ੍ਹਾ ਜਿਹਾ ਸੌਖਾ ਜ਼ਰੂਰ ਕਰੀਏ ਤੇ ਜੇ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਉਂਦਾ ਤਾਂ ਪੈਸਾ ਆਊਗਾ ਤੇ ਥੋੜ੍ਹਾ ਜਿਹਾ ਰਿਸੈਸ਼ਨ ਵਾਲੇ ਪਾਸੇ ਤੋਂ ਆਪਾਂ ਨਿਕਲ ਸਕਦੇ ਹਾਂ। ਵੰਦਨਾ ਜੀ, ਹੁਣ ਬਹੁਤ ਸਾਰੇ ਭੈਣ ਭਰਾ ਸੋਚਣਗੇ ਜ਼ਰੂਰ ਕਿ ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਲਈ ਜਾਵੇ ਤੇ ਪੜ੍ਹਾਈ ਲਈ ਜਾਵੇ ਤਾਂ ਮੇਰੇ ਖਿਆਲ ਨਾਲ ਫਿਰ ਸਾਰਿਆਂ ਦਾ ਮਨ ਵੀ ਇਹੀ ਹੋਊਗਾ ਕਿ ਯਾਰ ਜੇ ਮਾਸਟਰ ਦੀ ਸਿੱਧੀ ਪੀਆਰ ਮਿਲਦੀ ਆ ਤੇ ਫਿਰ ਮਾਸਟਰ ਵਾਲੇ ਪਾਸੇ ਨੂੰ ਹੋ ਜਾਵੇ। ਪਰ ਜੇਕਰ ਤੁਸੀਂ ਕਰ ਹੀ ਦਿੱਤਾ ਕਿ ਭਾਈ ਸਿੱਧੀ ਪੀਆਰ ਐਡੀ ਸੌਖੀ ਵੀ ਨਹੀਂ ਮਿਲਣੀ, ਮਾਸਟਰ ਵਾਲੇ ਬੰਦੇ ਹੋਣਗੇ ਬਹੁਤ, ਤੇ ਜੇ ਹੁਣ ਸਾਰੇ ਹੀ ਨਿਊਜ਼ੀਲੈਂਡ 'ਚ ਮਾਸਟਰ ਕਰਨ ਲੱਗ ਗਏ ਤਾਂ ਫਿਰ ਮੈਨੂੰ ਲੱਗਦਾ ਇੰਨੀਆਂ ਮਾਸਟਰਸ ਦੇ ਲਈ ਜੌਬਸ ਵੀ ਨਹੀਂ ਹੋਣੀਆਂ।
मैं एक चीज़ यहाँ पे और ऐड करना चाहूँगी, जो अनाउंसमेंट में लाइन है जिस पे क्लैरिफिकेशन अभी भी अवेटेड है, उसमें ये लिखा हुआ है कि कोई भी पोस्ट ग्रेजुएट क्वालिफिकेशन के पॉइंट्स क्लेम करने के लिए अंडर ग्रेजुएट क्वालिफिकेशन होना ज़रूरी होगा।
ਜੀ। ਹੂੰ।
अब इस ये किसको अप्लाई करेगा, क्योंकि हमें पता है न्यूजीलैंड में बहुत सारे स्कूल्स हैं जो वर्क एक्सपीरियंस पे मास्टर्स एलिजिबल कर देते हैं। काफ़ी स्टूडेंट्स हैं जो मास्टर्स कर रहे हैं, पीजी डिप्लोमा कर रहे हैं, लेकिन उनके पास बैचलर्स नहीं है, तो क्या ये उनको अप्लाई करेगा या सिर्फ पीजी सर्टिफिकेट्स को अप्लाई करेगा? तो बहुत ज़रूरी है सही कोर्स चुनना और इस बात पे अवेयर रहना, कहीं ऐसा ना हो कि वो सोचें स्टूडेंट्स कि उन्हें पॉइंट्स मिलेंगे, लेकिन ये जो लाइन लिखी है जब क्लेरिफिकेशन इस पे आए तो कुछ लोग इसमें इनएलिजिबल हो जाएं।
ਹੂੰ ਤੇ ਹੁਣ ਜਿਹੜੇ ਪੜ੍ਹਾਈ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਨਵੇਂ ਰੂਲ ਕਿਵੇਂ ਫਾਇਦੇਮੰਦ ਹੋਣਗੇ, ਕੀ ਕਹੋਗੇ?
हाँ जी, बिल्कुल। जब पॉलिसी चेंज होगी तो जो न्यूजीलैंड क्वालिफिकेशन के पॉइंट्स मिले जाएंगे वो अभी तक जिस हिसाब से न्यूजीलैंड चली है, होपफुली सभी को अप्लाई करेंगे। हमने कभी ऐसा नहीं देखा कि पॉलिसी आए और बोले जाए कि न्यूजीलैंड की क्वालिफिकेशन के पॉइंट्स तभी मिलेंगे अगर इस डेट के बाद क्वालिफिकेशन करी हो। ऐसा हाईली अनलाइकली है, क्योंकि ये डिसएडवांटेज हो जाएगा, यूनिवर्सिटीज़ भी अलाउ नहीं करेंगी, क्योंकि एक क्वालिफिकेशन हमेशा एक लेवल पे रहती है। तो डेफिनेटली अगर हम उस एंगल से देखें तो सबको अप्लाई करेगा, जो अभी क्वालिफिकेशन कर रहे हैं या जो फेब्रुअरी में क्वालिफिकेशन स्टार्ट करेंगे या जो भी है। तो जब रूल आएगा ज़्यादा क्लैरिफिकेशन तब मिलेगा, लेकिन डेफिनेटली सबको अप्लाई करना चाहिए।
ਜੀ, ਸੋ ਬਿਲਕੁਲ ਜੀ, ਬਹੁਤੀ ਨਿਰਾਸ਼ਾ ਵਾਲੀ ਗੱਲ ਵੀ ਹੈ ਨਹੀਂ। ਤੇ ਤੁਸੀਂ ਕਰੋ ਜ਼ਰੂਰ। ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਤਾਂ ਜਾਂ ਪੜ੍ਹਾਈ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰੀ ਸਲਾਹ ਜ਼ਰੂਰ ਲੈ ਲਓ। ਸੋ ਵੰਦਨਾ ਰਾਏ, ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਇਹਨਾਂ ਨੂੰ ਮਿਲੋ ਤੇ ਮਿਲ ਕੇ ਸਲਾਹ ਲੈ ਕੇ ਅਗਲੀ ਜਿਹੜੀ ਆਪਣੀ ਰਸਤਾ ਏ ਉਹਨੂੰ ਜ਼ਰੂਰ ਚੁਣੋ ਜੀ। ਦੇਖੋ ਜੀ, ਕੰਟਰੀ 'ਚ ਚੱਲਦਾ ਰਿਸੈਸ਼ਨ ਤੇ ਰਿਸੈਸ਼ਨ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ ਤੇ ਸਰਕਾਰ ਨੂੰ ਵੀ ਪਤਾ ਕਿ ਜਦੋਂ ਦੋ ਹਜ਼ਾਰ ਅੱਠ ਨੌਂ 'ਚ ਰਿਸੈਸ਼ਨ ਆਇਆ ਸੀ, ਕਹਿੰਦੇ ਸਟੂਡੈਂਟਾਂ ਨੇ ਹੀ ਕੰਟਰੀ ਨੂੰ ਉੱਪਰ ਚੱਕਿਆ ਸੀ। ਵੱਡੀ ਗਿਣਤੀ 'ਚ ਉਸ ਟਾਈਮ ਸਟੂਡੈਂਟ ਜਿਹੜਾ ਯੂਨੀਵਰਸਿਟੀਆਂ 'ਚ ਆਇਆ, ਕਾਲਜਸ ਵਿੱਚ ਆਇਆ, ਵੱਡੀ ਗਿਣਤੀ 'ਚ ਕਾਲਜ ਉਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਖੁੱਲ੍ਹੇ ਤੇ ਬਾਅਦ 'ਚੋਂ ਫਿਰ ਸੋਲਾਂ ਸਤਾਰਾਂ ਵਿੱਚ ਜਾ ਕੇ ਆਪਾਂ ਦੇਖਿਆ ਕਿ ਕਾਲਜ ਬਲੈਕ ਲਿਸਟ ਵੀ ਹੋਏ। ਤੇ ਪਰ ਇੱਕ ਚੀਜ਼ ਜਿਹੜਾ ਉਹਦੇ 'ਚ ਫਾਇਦਾ ਸਰਕਾਰ ਨੇ ਚੁੱਕਿਆ ਕਿ ਵੱਡੀ ਗਿਣਤੀ 'ਚ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਇਆ, ਪੈਸਾ ਆਇਆ, ਪੱਚੀ ਛੱਬੀ ਵਾਲਾ ਡਾਲਰ ਕਹਿੰਦੇ ਚਾਲੀਆਂ ਪੰਤਾਲੀਆਂ 'ਤੇ ਪਹੁੰਚ ਗਿਆ ਸੀ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਤੇ ਪਿੱਛੇ ਜਿਹੜੇ ਕਾਨੂੰਨ ਘਾੜੇ ਬੈਠੇ ਆ, ਉਹਨਾਂ ਦਾ ਮਕਸਦ ਇਹੀ ਹੈ ਕਿ ਜੇ ਰਿਸੈਸ਼ਨ 'ਚੋਂ ਨਿਕਲਣਾ ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਥੋੜ੍ਹਾ ਜਿਹਾ ਸੌਖਾ ਜ਼ਰੂਰ ਕਰੀਏ ਤੇ ਜੇ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਉਂਦਾ ਤਾਂ ਪੈਸਾ ਆਊਗਾ ਤੇ ਥੋੜ੍ਹਾ ਜਿਹਾ ਰਿਸੈਸ਼ਨ ਵਾਲੇ ਪਾਸੇ ਤੋਂ ਆਪਾਂ ਨਿਕਲ ਸਕਦੇ ਹਾਂ। ਵੰਦਨਾ ਜੀ, ਹੁਣ ਬਹੁਤ ਸਾਰੇ ਭੈਣ ਭਰਾ ਸੋਚਣਗੇ ਜ਼ਰੂਰ ਕਿ ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਲਈ ਜਾਵੇ ਤੇ ਪੜ੍ਹਾਈ ਲਈ ਜਾਵੇ ਤਾਂ ਮੇਰੇ ਖਿਆਲ ਨਾਲ ਫਿਰ ਸਾਰਿਆਂ ਦਾ ਮਨ ਵੀ ਇਹੀ ਹੋਊਗਾ ਕਿ ਯਾਰ ਜੇ ਮਾਸਟਰ ਦੀ ਸਿੱਧੀ ਪੀਆਰ ਮਿਲਦੀ ਆ ਤੇ ਫਿਰ ਮਾਸਟਰ ਵਾਲੇ ਪਾਸੇ ਨੂੰ ਹੋ ਜਾਵੇ। ਪਰ ਜੇਕਰ ਤੁਸੀਂ ਕਰ ਹੀ ਦਿੱਤਾ ਕਿ ਭਾਈ ਸਿੱਧੀ ਪੀਆਰ ਐਡੀ ਸੌਖੀ ਵੀ ਨਹੀਂ ਮਿਲਣੀ, ਮਾਸਟਰ ਵਾਲੇ ਬੰਦੇ ਹੋਣਗੇ ਬਹੁਤ, ਤੇ ਜੇ ਹੁਣ ਸਾਰੇ ਹੀ ਨਿਊਜ਼ੀਲੈਂਡ 'ਚ ਮਾਸਟਰ ਕਰਨ ਲੱਗ ਗਏ ਤਾਂ ਫਿਰ ਮੈਨੂੰ ਲੱਗਦਾ ਇੰਨੀਆਂ ਮਾਸਟਰਸ ਦੇ ਲਈ ਜੌਬਸ ਵੀ ਨਹੀਂ ਹੋਣੀਆਂ।
मैं एक चीज़ यहाँ पे और ऐड करना चाहूँगी, जो अनाउंसमेंट में लाइन है जिस पे क्लैरिफिकेशन अभी भी अवेटेड है, उसमें ये लिखा हुआ है कि कोई भी पोस्ट ग्रेजुएट क्वालिफिकेशन के पॉइंट्स क्लेम करने के लिए अंडर ग्रेजुएट क्वालिफिकेशन होना ज़रूरी होगा।
ਜੀ। ਹੂੰ
अब इस ये किसको अप्लाई करेगा, क्योंकि हमें पता है न्यूजीलैंड में बहुत सारे स्कूल्स हैं जो वर्क एक्सपीरियंस पे मास्टर्स एलिजिबल कर देते हैं। काफ़ी स्टूडेंट्स हैं जो मास्टर्स कर रहे हैं, पीजी डिप्लोमा कर रहे हैं, लेकिन उनके पास बैचलर्स नहीं है, तो क्या ये उनको अप्लाई करेगा या सिर्फ पीजी सर्टिफिकेट्स को अप्लाई करेगा? तो बहुत ज़रूरी है सही कोर्स चुनना और इस बात पे अवेयर रहना, कहीं ऐसा ना हो कि वो सोचें स्टूडेंट्स कि उन्हें पॉइंट्स मिलेंगे, लेकिन ये जो लाइन लिखी है जब क्लेरिफिकेशन इस पे आए तो कुछ लोग इसमें इनएलिजिबल हो जाएं।
ਹੂੰ ਤੇ ਹੁਣ ਜਿਹੜੇ ਪੜ੍ਹਾਈ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਨਵੇਂ ਰੂਲ ਕਿਵੇਂ ਫਾਇਦੇਮੰਦ ਹੋਣਗੇ, ਕੀ ਕਹੋਗੇ?
हाँ जी, बिल्कुल। जब पॉलिसी चेंज होगी तो जो न्यूजीलैंड क्वालिफिकेशन के पॉइंट्स मिले जाएंगे वो अभी तक जिस हिसाब से न्यूजीलैंड चली है, होपफुली सभी को अप्लाई करेंगे। हमने कभी ऐसा नहीं देखा कि पॉलिसी आए और बोले जाए कि न्यूजीलैंड की क्वालिफिकेशन के पॉइंट्स तभी मिलेंगे अगर इस डेट के बाद क्वालिफिकेशन करी हो। ऐसा हाईली अनलाइकली है, क्योंकि ये डिसएडवांटेज हो जाएगा, यूनिवर्सिटीज़ भी अलाउ नहीं करेंगी, क्योंकि एक क्वालिफिकेशन हमेशा एक लेवल पे रहती है। तो डेफिनेटली अगर हम उस एंगल से देखें तो सबको अप्लाई करेगा, जो अभी क्वालिफिकेशन कर रहे हैं या जो फेब्रुअरी में क्वालिफिकेशन स्टार्ट करेंगे या जो भी है। तो जब रूल आएगा ज़्यादा क्लैरिफिकेशन तब मिलेगा, लेकिन डेफिनेटली सबको अप्लाई करना चाहिए।
ਜੀ, ਸੋ ਬਿਲਕੁਲ ਜੀ, ਬਹੁਤੀ ਨਿਰਾਸ਼ਾ ਵਾਲੀ ਗੱਲ ਵੀ ਹੈ ਨਹੀਂ ਤੇ ਤੁਸੀਂ ਕਰੋ ਜ਼ਰੂਰ। ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਤਾਂ ਜਾਂ ਪੜ੍ਹਾਈ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰੀ ਸਲਾਹ ਜ਼ਰੂਰ ਲੈ ਲਓ। ਸੋ ਵੰਦਨਾ ਰਾਏ, ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਇਹਨਾਂ ਨੂੰ ਮਿਲੋ ਤੇ ਮਿਲ ਕੇ ਸਲਾਹ ਲੈ ਕੇ ਅਗਲੀ ਜਿਹੜੀ ਆਪਣੀ ਰਸਤਾ ਏ ਉਹਨੂੰ ਜ਼ਰੂਰ ਚੁਣੋ ਜੀ। ਦੇਖੋ ਜੀ, ਕੰਟਰੀ 'ਚ ਚੱਲਦਾ ਰਿਸੈਸ਼ਨ ਤੇ ਰਿਸੈਸ਼ਨ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ ਤੇ ਸਰਕਾਰ ਨੂੰ ਵੀ ਪਤਾ ਕਿ ਜਦੋਂ ਦੋ ਹਜ਼ਾਰ ਅੱਠ ਨੌਂ 'ਚ ਰਿਸੈਸ਼ਨ ਆਇਆ ਸੀ, ਕਹਿੰਦੇ ਸਟੂਡੈਂਟਾਂ ਨੇ ਹੀ ਕੰਟਰੀ ਨੂੰ ਉੱਪਰ ਚੱਕਿਆ ਸੀ। ਵੱਡੀ ਗਿਣਤੀ 'ਚ ਉਸ ਟਾਈਮ ਸਟੂਡੈਂਟ ਜਿਹੜਾ ਯੂਨੀਵਰਸਿਟੀਆਂ 'ਚ ਆਇਆ, ਕਾਲਜਸ ਵਿੱਚ ਆਇਆ, ਵੱਡੀ ਗਿਣਤੀ 'ਚ ਕਾਲਜ ਉਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਖੁੱਲ੍ਹੇ ਤੇ ਬਾਅਦ 'ਚੋਂ ਫਿਰ ਸੋਲਾਂ ਸਤਾਰਾਂ ਵਿੱਚ ਜਾ ਕੇ ਆਪਾਂ ਦੇਖਿਆ ਕਿ ਕਾਲਜ ਬਲੈਕ ਲਿਸਟ ਵੀ ਹੋਏ। ਤੇ ਪਰ ਇੱਕ ਚੀਜ਼ ਜਿਹੜਾ ਉਹਦੇ 'ਚ ਫਾਇਦਾ ਸਰਕਾਰ ਨੇ ਚੁੱਕਿਆ ਕਿ ਵੱਡੀ ਗਿਣਤੀ 'ਚ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਇਆ, ਪੈਸਾ ਆਇਆ, ਪੱਚੀ ਛੱਬੀ ਵਾਲਾ ਡਾਲਰ ਕਹਿੰਦੇ ਚਾਲੀਆਂ ਪੰਤਾਲੀਆਂ 'ਤੇ ਪਹੁੰਚ ਗਿਆ ਸੀ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਤੇ ਪਿੱਛੇ ਜਿਹੜੇ ਕਾਨੂੰਨ ਘਾੜੇ ਬੈਠੇ ਆ, ਉਹਨਾਂ ਦਾ ਮਕਸਦ ਇਹੀ ਹੈ ਕਿ ਜੇ ਰਿਸੈਸ਼ਨ 'ਚੋਂ ਨਿਕਲਣਾ ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਥੋੜ੍ਹਾ ਜਿਹਾ ਸੌਖਾ ਜ਼ਰੂਰ ਕਰੀਏ ਤੇ ਜੇ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਉਂਦਾ ਤਾਂ ਪੈਸਾ ਆਊਗਾ ਤੇ ਥੋੜ੍ਹਾ ਜਿਹਾ ਰਿਸੈਸ਼ਨ ਵਾਲੇ ਪਾਸੇ ਤੋਂ ਆਪਾਂ ਨਿਕਲ ਸਕਦੇ ਹਾਂ। ਵੰਦਨਾ ਜੀ, ਹੁਣ ਬਹੁਤ ਸਾਰੇ ਭੈਣ ਭਰਾ ਸੋਚਣਗੇ ਜ਼ਰੂਰ ਕਿ ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਲਈ ਜਾਵੇ ਤੇ ਪੜ੍ਹਾਈ ਲਈ ਜਾਵੇ ਤਾਂ ਮੇਰੇ ਖਿਆਲ ਨਾਲ ਫਿਰ ਸਾਰਿਆਂ ਦਾ ਮਨ ਵੀ ਇਹੀ ਹੋਊਗਾ ਕਿ ਯਾਰ ਜੇ ਮਾਸਟਰ ਦੀ ਸਿੱਧੀ ਪੀਆਰ ਮਿਲਦੀ ਆ ਤੇ ਫਿਰ ਮਾਸਟਰ ਵਾਲੇ ਪਾਸੇ ਨੂੰ ਹੋ ਜਾਵੇ। ਪਰ ਜੇਕਰ ਤੁਸੀਂ ਕਰ ਹੀ ਦਿੱਤਾ ਕਿ ਭਾਈ ਸਿੱਧੀ ਪੀਆਰ ਐਡੀ ਸੌਖੀ ਵੀ ਨਹੀਂ ਮਿਲਣੀ, ਮਾਸਟਰ ਵਾਲੇ ਬੰਦੇ ਹੋਣਗੇ ਬਹੁਤ, ਤੇ ਜੇ ਹੁਣ ਸਾਰੇ ਹੀ ਨਿਊਜ਼ੀਲੈਂਡ 'ਚ ਮਾਸਟਰ ਕਰਨ ਲੱਗ ਗਏ ਤਾਂ ਫਿਰ ਮੈਨੂੰ ਲੱਗਦਾ ਇੰਨੀਆਂ ਮਾਸਟਰਸ ਦੇ ਲਈ ਜੌਬਸ ਵੀ ਨਹੀਂ ਹੋਣੀਆਂ।
मैं एक चीज़ यहाँ पे और ऐड करना चाहूँगी, जो अनाउंसमेंट में लाइन है जिस पे क्लैरिफिकेशन अभी भी अवेटेड है, उसमें ये लिखा हुआ है कि कोई भी पोस्ट ग्रेजुएट क्वालिफिकेशन के पॉइंट्स क्लेम करने के लिए अंडर ग्रेजुएट क्वालिफिकेशन होना ज़रूरी होगा।
ਜੀ। ਹੂੰ
अब इस ये किसको अप्लाई करेगा, क्योंकि हमें पता है न्यूजीलैंड में बहुत सारे स्कूल्स हैं जो वर्क एक्सपीरियंस पे मास्टर्स एलिजिबल कर देते हैं। काफ़ी स्टूडेंट्स हैं जो मास्टर्स कर रहे हैं, पीजी डिप्लोमा कर रहे हैं, लेकिन उनके पास बैचलर्स नहीं है, तो क्या ये उनको अप्लाई करेगा या सिर्फ पीजी सर्टिफिकेट्स को अप्लाई करेगा? तो बहुत ज़रूरी है सही कोर्स चुनना और इस बात पे अवेयर रहना, कहीं ऐसा ना हो कि वो सोचें स्टूडेंट्स कि उन्हें पॉइंट्स मिलेंगे, लेकिन ये जो लाइन लिखी है जब क्लेरिफिकेशन इस पे आए तो कुछ लोग इसमें इनएलिजिबल हो जाएं।
ਹੂੰ ਤੇ ਹੁਣ ਜਿਹੜੇ ਪੜ੍ਹਾਈ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਨਵੇਂ ਰੂਲ ਕਿਵੇਂ ਫਾਇਦੇਮੰਦ ਹੋਣਗੇ, ਕੀ ਕਹੋਗੇ?
हाँ जी, बिल्कुल। जब पॉलिसी चेंज होगी तो जो न्यूजीलैंड क्वालिफिकेशन के पॉइंट्स मिले जाएंगे वो अभी तक जिस हिसाब से न्यूजीलैंड चली है, होपफुली सभी को अप्लाई करेंगे। हमने कभी ऐसा नहीं देखा कि पॉलिसी आए और बोले जाए कि न्यूजीलैंड की क्वालिफिकेशन के पॉइंट्स तभी मिलेंगे अगर इस डेट के बाद क्वालिफिकेशन करी हो। ऐसा हाईली अनलाइकली है, क्योंकि ये डिसएडवांटेज हो जाएगा, यूनिवर्सिटीज़ भी अलाउ नहीं करेंगी, क्योंकि एक क्वालिफिकेशन हमेशा एक लेवल पे रहती है। तो डेफिनेटली अगर हम उस एंगल से देखें तो सबको अप्लाई करेगा, जो अभी क्वालिफिकेशन कर रहे हैं या जो फेब्रुअरी में क्वालिफिकेशन स्टार्ट करेंगे या जो भी है। तो जब रूल आएगा ज़्यादा क्लैरिफिकेशन तब मिलेगा, लेकिन डेफिनेटली सबको अप्लाई करना चाहिए।
ਜੀ, ਸੋ ਬਿਲਕੁਲ ਜੀ, ਬਹੁਤੀ ਨਿਰਾਸ਼ਾ ਵਾਲੀ ਗੱਲ ਵੀ ਹੈ ਨਹੀਂ ਤੇ ਤੁਸੀਂ ਕਰੋ ਜ਼ਰੂਰ। ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਤਾਂ ਜਾਂ ਪੜ੍ਹਾਈ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰੀ ਸਲਾਹ ਜ਼ਰੂਰ ਲੈ ਲਓ। ਸੋ ਵੰਦਨਾ ਰਾਏ, ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਇਹਨਾਂ ਨੂੰ ਮਿਲੋ ਤੇ ਮਿਲ ਕੇ ਸਲਾਹ ਲੈ ਕੇ ਅਗਲੀ ਜਿਹੜੀ ਆਪਣੀ ਰਸਤਾ ਏ ਉਹਨੂੰ ਜ਼ਰੂਰ ਚੁਣੋ ਜੀ। ਦੇਖੋ ਜੀ, ਕੰਟਰੀ 'ਚ ਚੱਲਦਾ ਰਿਸੈਸ਼ਨ ਤੇ ਰਿਸੈਸ਼ਨ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ ਤੇ ਸਰਕਾਰ ਨੂੰ ਵੀ ਪਤਾ ਕਿ ਜਦੋਂ ਦੋ ਹਜ਼ਾਰ ਅੱਠ ਨੌਂ 'ਚ ਰਿਸੈਸ਼ਨ ਆਇਆ ਸੀ, ਕਹਿੰਦੇ ਸਟੂਡੈਂਟਾਂ ਨੇ ਹੀ ਕੰਟਰੀ ਨੂੰ ਉੱਪਰ ਚੱਕਿਆ ਸੀ। ਵੱਡੀ ਗਿਣਤੀ 'ਚ ਉਸ ਟਾਈਮ ਸਟੂਡੈਂਟ ਜਿਹੜਾ ਯੂਨੀਵਰਸਿਟੀਆਂ 'ਚ ਆਇਆ, ਕਾਲਜਸ ਵਿੱਚ ਆਇਆ, ਵੱਡੀ ਗਿਣਤੀ 'ਚ ਕਾਲਜ ਉਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਖੁੱਲ੍ਹੇ ਤੇ ਬਾਅਦ 'ਚੋਂ ਫਿਰ ਸੋਲਾਂ ਸਤਾਰਾਂ ਵਿੱਚ ਜਾ ਕੇ ਆਪਾਂ ਦੇਖਿਆ ਕਿ ਕਾਲਜ ਬਲੈਕ ਲਿਸਟ ਵੀ ਹੋਏ। ਤੇ ਪਰ ਇੱਕ ਚੀਜ਼ ਜਿਹੜਾ ਉਹਦੇ 'ਚ ਫਾਇਦਾ ਸਰਕਾਰ ਨੇ ਚੁੱਕਿਆ ਕਿ ਵੱਡੀ ਗਿਣਤੀ 'ਚ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਇਆ, ਪੈਸਾ ਆਇਆ, ਪੱਚੀ ਛੱਬੀ ਵਾਲਾ ਡਾਲਰ ਕਹਿੰਦੇ ਚਾਲੀਆਂ ਪੰਤਾਲੀਆਂ 'ਤੇ ਪਹੁੰਚ ਗਿਆ ਸੀ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਤੇ ਪਿੱਛੇ ਜਿਹੜੇ ਕਾਨੂੰਨ ਘਾੜੇ ਬੈਠੇ ਆ, ਉਹਨਾਂ ਦਾ ਮਕਸਦ ਇਹੀ ਹੈ ਕਿ ਜੇ ਰਿਸੈਸ਼ਨ 'ਚੋਂ ਨਿਕਲਣਾ ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਥੋੜ੍ਹਾ ਜਿਹਾ ਸੌਖਾ ਜ਼ਰੂਰ ਕਰੀਏ ਤੇ ਜੇ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਉਂਦਾ ਤਾਂ ਪੈਸਾ ਆਊਗਾ ਤੇ ਥੋੜ੍ਹਾ ਜਿਹਾ ਰਿਸੈਸ਼ਨ ਵਾਲੇ ਪਾਸੇ ਤੋਂ ਆਪਾਂ ਨਿਕਲ ਸਕਦੇ ਹਾਂ। ਵੰਦਨਾ ਜੀ, ਹੁਣ ਬਹੁਤ ਸਾਰੇ ਭੈਣ ਭਰਾ ਸੋਚਣਗੇ ਜ਼ਰੂਰ ਕਿ ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਲਈ ਜਾਵੇ ਤੇ ਪੜ੍ਹਾਈ ਲਈ ਜਾਵੇ ਤਾਂ ਮੇਰੇ ਖਿਆਲ ਨਾਲ ਫਿਰ ਸਾਰਿਆਂ ਦਾ ਮਨ ਵੀ ਇਹੀ ਹੋਊਗਾ ਕਿ ਯਾਰ ਜੇ ਮਾਸਟਰ ਦੀ ਸਿੱਧੀ ਪੀਆਰ ਮਿਲਦੀ ਆ ਤੇ ਫਿਰ ਮਾਸਟਰ ਵਾਲੇ ਪਾਸੇ ਨੂੰ ਹੋ ਜਾਵੇ। ਪਰ ਜੇਕਰ ਤੁਸੀਂ ਕਰ ਹੀ ਦਿੱਤਾ ਕਿ ਭਾਈ ਸਿੱਧੀ ਪੀਆਰ ਐਡੀ ਸੌਖੀ ਵੀ ਨਹੀਂ ਮਿਲਣੀ, ਮਾਸਟਰ ਵਾਲੇ ਬੰਦੇ ਹੋਣਗੇ ਬਹੁਤ, ਤੇ ਜੇ ਹੁਣ ਸਾਰੇ ਹੀ ਨਿਊਜ਼ੀਲੈਂਡ 'ਚ ਮਾਸਟਰ ਕਰਨ ਲੱਗ ਗਏ ਤਾਂ ਫਿਰ ਮੈਨੂੰ ਲੱਗਦਾ ਇੰਨੀਆਂ ਮਾਸਟਰਸ ਦੇ ਲਈ ਜੌਬਸ ਵੀ ਨਹੀਂ ਹੋਣੀਆਂ।
मैं एक चीज़ यहाँ पे और ऐड करना चाहूँगी, जो अनाउंसमेंट में लाइन है जिस पे क्लैरिफिकेशन अभी भी अवेटेड है, उसमें ये लिखा हुआ है कि कोई भी पोस्ट ग्रेजुएट क्वालिफिकेशन के पॉइंट्स क्लेम करने के लिए अंडर ग्रेजुएट क्वालिफिकेशन होना ज़रूरी होगा।
ਜੀ। ਹੂੰ
अब इस ये किसको अप्लाई करेगा, क्योंकि हमें पता है न्यूजीलैंड में बहुत सारे स्कूल्स हैं जो वर्क एक्सपीरियंस पे मास्टर्स एलिजिबल कर देते हैं। काफ़ी स्टूडेंट्स हैं जो मास्टर्स कर रहे हैं, पीजी डिप्लोमा कर रहे हैं, लेकिन उनके पास बैचलर्स नहीं है, तो क्या ये उनको अप्लाई करेगा या सिर्फ पीजी सर्टिफिकेट्स को अप्लाई करेगा? तो बहुत ज़रूरी है सही कोर्स चुनना और इस बात पे अवेयर रहना, कहीं ऐसा ना हो कि वो सोचें स्टूडेंट्स कि उन्हें पॉइंट्स मिलेंगे, लेकिन ये जो लाइन लिखी है जब क्लेरिफिकेशन इस पे आए तो कुछ लोग इसमें इनएलिजिबल हो जाएं।
ਹੂੰ ਤੇ ਹੁਣ ਜਿਹੜੇ ਪੜ੍ਹਾਈ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਨਵੇਂ ਰੂਲ ਕਿਵੇਂ ਫਾਇਦੇਮੰਦ ਹੋਣਗੇ, ਕੀ ਕਹੋਗੇ?
हाँ जी, बिल्कुल। जब पॉलिसी चेंज होगी तो जो न्यूजीलैंड क्वालिफिकेशन के पॉइंट्स मिले जाएंगे वो अभी तक जिस हिसाब से न्यूजीलैंड चली है, होपफुली सभी को अप्लाई करेंगे। हमने कभी ऐसा नहीं देखा कि पॉलिसी आए और बोले जाए कि न्यूजीलैंड की क्वालिफिकेशन के पॉइंट्स तभी मिलेंगे अगर इस डेट के बाद क्वालिफिकेशन करी हो। ऐसा हाईली अनलाइकली है, क्योंकि ये डिसएडवांटेज हो जाएगा, यूनिवर्सिटीज़ भी अलाउ नहीं करेंगी, क्योंकि एक क्वालिफिकेशन हमेशा एक लेवल पे रहती है। तो डेफिनेटली अगर हम उस एंगल से देखें तो सबको अप्लाई करेगा, जो अभी क्वालिफिकेशन कर रहे हैं या जो फेब्रुअरी में क्वालिफिकेशन स्टार्ट करेंगे या जो भी है। तो जब रूल आएगा ज़्यादा क्लैरिफिकेशन तब मिलेगा, लेकिन डेफिनेटली सबको अप्लाई करना चाहिए।
ਜੀ, ਸੋ ਬਿਲਕੁਲ ਜੀ, ਬਹੁਤੀ ਨਿਰਾਸ਼ਾ ਵਾਲੀ ਗੱਲ ਵੀ ਹੈ ਨਹੀਂ ਤੇ ਤੁਸੀਂ ਕਰੋ ਜ਼ਰੂਰ। ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਤਾਂ ਜਾਂ ਪੜ੍ਹਾਈ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰੀ ਸਲਾਹ ਜ਼ਰੂਰ ਲੈ ਲਓ। ਸੋ ਵੰਦਨਾ ਰਾਏ, ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਇਹਨਾਂ ਨੂੰ ਮਿਲੋ ਤੇ ਮਿਲ ਕੇ ਸਲਾਹ ਲੈ ਕੇ ਅਗਲੀ ਜਿਹੜੀ ਆਪਣੀ ਰਸਤਾ ਏ ਉਹਨੂੰ ਜ਼ਰੂਰ ਚੁਣੋ ਜੀ। ਦੇਖੋ ਜੀ, ਕੰਟਰੀ 'ਚ ਚੱਲਦਾ ਰਿਸੈਸ਼ਨ ਤੇ ਰਿਸੈਸ਼ਨ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ ਤੇ ਸਰਕਾਰ ਨੂੰ ਵੀ ਪਤਾ ਕਿ ਜਦੋਂ ਦੋ ਹਜ਼ਾਰ ਅੱਠ ਨੌਂ 'ਚ ਰਿਸੈਸ਼ਨ ਆਇਆ ਸੀ, ਕਹਿੰਦੇ ਸਟੂਡੈਂਟਾਂ ਨੇ ਹੀ ਕੰਟਰੀ ਨੂੰ ਉੱਪਰ ਚੱਕਿਆ ਸੀ। ਵੱਡੀ ਗਿਣਤੀ 'ਚ ਉਸ ਟਾਈਮ ਸਟੂਡੈਂਟ ਜਿਹੜਾ ਯੂਨੀਵਰਸਿਟੀਆਂ 'ਚ ਆਇਆ, ਕਾਲਜਸ ਵਿੱਚ ਆਇਆ, ਵੱਡੀ ਗਿਣਤੀ 'ਚ ਕਾਲਜ ਉਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਖੁੱਲ੍ਹੇ ਤੇ ਬਾਅਦ 'ਚੋਂ ਫਿਰ ਸੋਲਾਂ ਸਤਾਰਾਂ ਵਿੱਚ ਜਾ ਕੇ ਆਪਾਂ ਦੇਖਿਆ ਕਿ ਕਾਲਜ ਬਲੈਕ ਲਿਸਟ ਵੀ ਹੋਏ। ਤੇ ਪਰ ਇੱਕ ਚੀਜ਼ ਜਿਹੜਾ ਉਹਦੇ 'ਚ ਫਾਇਦਾ ਸਰਕਾਰ ਨੇ ਚੁੱਕਿਆ ਕਿ ਵੱਡੀ ਗਿਣਤੀ 'ਚ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਇਆ, ਪੈਸਾ ਆਇਆ, ਪੱਚੀ ਛੱਬੀ ਵਾਲਾ ਡਾਲਰ ਕਹਿੰਦੇ ਚਾਲੀਆਂ ਪੰਤਾਲੀਆਂ 'ਤੇ ਪਹੁੰਚ ਗਿਆ ਸੀ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਤੇ ਪਿੱਛੇ ਜਿਹੜੇ ਕਾਨੂੰਨ ਘਾੜੇ ਬੈਠੇ ਆ, ਉਹਨਾਂ ਦਾ ਮਕਸਦ ਇਹੀ ਹੈ ਕਿ ਜੇ ਰਿਸੈਸ਼ਨ 'ਚੋਂ ਨਿਕਲਣਾ ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਥੋੜ੍ਹਾ ਜਿਹਾ ਸੌਖਾ ਜ਼ਰੂਰ ਕਰੀਏ ਤੇ ਜੇ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਉਂਦਾ ਤਾਂ ਪੈਸਾ ਆਊਗਾ ਤੇ ਥੋੜ੍ਹਾ ਜਿਹਾ ਰਿਸੈਸ਼ਨ ਵਾਲੇ ਪਾਸੇ ਤੋਂ ਆਪਾਂ ਨਿਕਲ ਸਕਦੇ ਹਾਂ। ਵੰਦਨਾ ਜੀ, ਹੁਣ ਬਹੁਤ ਸਾਰੇ ਭੈਣ ਭਰਾ ਸੋਚਣਗੇ ਜ਼ਰੂਰ ਕਿ ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਲਈ ਜਾਵੇ ਤੇ ਪੜ੍ਹਾਈ ਲਈ ਜਾਵੇ ਤਾਂ ਮੇਰੇ ਖਿਆਲ ਨਾਲ ਫਿਰ ਸਾਰਿਆਂ ਦਾ ਮਨ ਵੀ ਇਹੀ ਹੋਊਗਾ ਕਿ ਯਾਰ, ਜੇ ਮਾਸਟਰ ਦੀ ਸਿੱਧੀ ਪੀਆਰ ਮਿਲਦੀ ਆ ਤੇ ਫਿਰ ਮਾਸਟਰ ਵਾਲੇ ਪਾਸੇ ਨੂੰ ਹੋ ਜਾਵੇ। ਪਰ ਜੇਕਰ ਤੁਸੀਂ ਕਰ ਹੀ ਦਿੱਤਾ ਕਿ ਭਾਈ ਸਿੱਧੀ ਪੀਆਰ ਐਡੀ ਸੌਖੀ ਵੀ ਨਹੀਂ ਮਿਲਣੀ, ਮਾਸਟਰ ਵਾਲੇ ਬੰਦੇ ਹੋਣਗੇ ਬਹੁਤ, ਤੇ ਜੇ ਹੁਣ ਸਾਰੇ ਹੀ ਨਿਊਜ਼ੀਲੈਂਡ 'ਚ ਮਾਸਟਰ ਕਰਨ ਲੱਗ ਗਏ ਤਾਂ ਫਿਰ ਮੈਨੂੰ ਲੱਗਦਾ ਇੰਨੀਆਂ ਮਾਸਟਰਸ ਦੇ ਲਈ ਜੌਬਸ ਵੀ ਨਹੀਂ ਹੋਣੀਆਂ।
मैं एक चीज़ यहाँ पे और ऐड करना चाहूँगी, जो अनाउंसमेंट में लाइन है जिस पे क्लैरिफिकेशन अभी भी अवेटेड है, उसमें ये लिखा हुआ है कि कोई भी पोस्ट ग्रेजुएट क्वालिफिकेशन के पॉइंट्स क्लेम करने के लिए अंडर ग्रेजुएट क्वालिफिकेशन होना ज़रूरी होगा।
ਜੀ। ਹੂੰ
अब इस ये किसको अप्लाई करेगा, क्योंकि हमें पता है न्यूजीलैंड में बहुत सारे स्कूल्स हैं जो वर्क एक्सपीरियंस पे मास्टर्स एलिजिबल कर देते हैं। काफ़ी स्टूडेंट्स हैं जो मास्टर्स कर रहे हैं, पीजी डिप्लोमा कर रहे हैं, लेकिन उनके पास बैचलर्स नहीं है, तो क्या ये उनको अप्लाई करेगा या सिर्फ पीजी सर्टिफिकेट्स को अप्लाई करेगा? तो बहुत ज़रूरी है सही कोर्स चुनना और इस बात पे अवेयर रहना, कहीं ऐसा ना हो कि वो सोचें स्टूडेंट्स कि उन्हें पॉइंट्स मिलेंगे, लेकिन ये जो लाइन लिखी है जब क्लेरिफिकेशन इस पे आए तो कुछ लोग इसमें इनएलिजिबल हो जाएं।
ਹੂੰ ਤੇ ਹੁਣ ਜਿਹੜੇ ਪੜ੍ਹਾਈ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਨਵੇਂ ਰੂਲ ਕਿਵੇਂ ਫਾਇਦੇਮੰਦ ਹੋਣਗੇ, ਕੀ ਕਹੋਗੇ?
हाँ जी, बिल्कुल। जब पॉलिसी चेंज होगी तो जो न्यूजीलैंड क्वालिफिकेशन के पॉइंट्स मिले जाएंगे वो अभी तक जिस हिसाब से न्यूजीलैंड चली है, होपफुली सभी को अप्लाई करेंगे। हमने कभी ऐसा नहीं देखा कि पॉलिसी आए और बोले जाए कि न्यूजीलैंड की क्वालिफिकेशन के पॉइंट्स तभी मिलेंगे अगर इस डेट के बाद क्वालिफिकेशन करी हो। ऐसा हाईली अनलाइकली है, क्योंकि ये डिसएडवांटेज हो जाएगा, यूनिवर्सिटीज़ भी अलाउ नहीं करेंगी, क्योंकि एक क्वालिफिकेशन हमेशा एक लेवल पे रहती है। तो डेफिनेटली अगर हम उस एंगल से देखें तो सबको अप्लाई करेगा, जो अभी क्वालिफिकेशन कर रहे हैं या जो फेब्रुअरी में क्वालिफिकेशन स्टार्ट करेंगे या जो भी है। तो जब रूल आएगा ज़्यादा क्लैरिफिकेशन तब मिलेगा, लेकिन डेफिनेटली सबको अप्लाई करना चाहिए।
ਜੀ, ਸੋ ਬਿਲਕੁਲ ਜੀ, ਬਹੁਤੀ ਨਿਰਾਸ਼ਾ ਵਾਲੀ ਗੱਲ ਵੀ ਹੈ ਨਹੀਂ। ਤੇ ਤੁਸੀਂ ਕਰੋ ਜ਼ਰੂਰ। ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਤਾਂ ਜਾਂ ਪੜ੍ਹਾਈ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰੀ ਸਲਾਹ ਜ਼ਰੂਰ ਲੈ ਲਓ। ਸੋ ਵੰਦਨਾ ਰਾਏ, ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਇਹਨਾਂ ਨੂੰ ਮਿਲੋ ਤੇ ਮਿਲ ਕੇ ਸਲਾਹ ਲੈ ਕੇ ਅਗਲੀ ਜਿਹੜੀ ਆਪਣੀ ਰਸਤਾ ਏ ਉਹਨੂੰ ਜ਼ਰੂਰ ਚੁਣੋ ਜੀ। ਦੇਖੋ ਜੀ, ਕੰਟਰੀ 'ਚ ਚੱਲਦਾ ਰਿਸੈਸ਼ਨ ਤੇ ਰਿਸੈਸ਼ਨ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ ਤੇ ਸਰਕਾਰ ਨੂੰ ਵੀ ਪਤਾ ਕਿ ਜਦੋਂ ਦੋ ਹਜ਼ਾਰ ਅੱਠ ਨੌਂ 'ਚ ਰਿਸੈਸ਼ਨ ਆਇਆ ਸੀ, ਕਹਿੰਦੇ ਸਟੂਡੈਂਟਾਂ ਨੇ ਹੀ ਕੰਟਰੀ ਨੂੰ ਉੱਪਰ ਚੱਕਿਆ ਸੀ। ਵੱਡੀ ਗਿਣਤੀ 'ਚ ਉਸ ਟਾਈਮ ਸਟੂਡੈਂਟ ਜਿਹੜਾ ਯੂਨੀਵਰਸਿਟੀਆਂ 'ਚ ਆਇਆ, ਕਾਲਜਸ ਵਿੱਚ ਆਇਆ, ਵੱਡੀ ਗਿਣਤੀ 'ਚ ਕਾਲਜ ਉਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਖੁੱਲ੍ਹੇ ਤੇ ਬਾਅਦ 'ਚੋਂ ਫਿਰ ਸੋਲਾਂ ਸਤਾਰਾਂ ਵਿੱਚ ਜਾ ਕੇ ਆਪਾਂ ਦੇਖਿਆ ਕਿ ਕਾਲਜ ਬਲੈਕ ਲਿਸਟ ਵੀ ਹੋਏ। ਤੇ ਪਰ ਇੱਕ ਚੀਜ਼ ਜਿਹੜਾ ਉਹਦੇ 'ਚ ਫਾਇਦਾ ਸਰਕਾਰ ਨੇ ਚੁੱਕਿਆ ਕਿ ਵੱਡੀ ਗਿਣਤੀ 'ਚ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਇਆ, ਪੈਸਾ ਆਇਆ, ਪੱਚੀ ਛੱਬੀ ਵਾਲਾ ਡਾਲਰ ਕਹਿੰਦੇ ਚਾਲੀਆਂ ਪੰਤਾਲੀਆਂ 'ਤੇ ਪਹੁੰਚ ਗਿਆ ਸੀ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਤੇ ਪਿੱਛੇ ਜਿਹੜੇ ਕਾਨੂੰਨ ਘਾੜੇ ਬੈਠੇ ਆ, ਉਹਨਾਂ ਦਾ ਮਕਸਦ ਇਹੀ ਹੈ ਕਿ ਜੇ ਰਿਸੈਸ਼ਨ 'ਚੋਂ ਨਿਕਲਣਾ ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਥੋੜ੍ਹਾ ਜਿਹਾ ਸੌਖਾ ਜ਼ਰੂਰ ਕਰੀਏ ਤੇ ਜੇ ਇੰਟਰਨੈਸ਼ਨਲ ਸਟੂਡੈਂਟ ਕੰਟਰੀ 'ਚ ਆਉਂਦਾ ਤਾਂ ਪੈਸਾ ਆਊਗਾ ਤੇ ਥੋੜ੍ਹਾ ਜਿਹਾ ਰਿਸੈਸ਼ਨ ਵਾਲੇ ਪਾਸੇ ਤੋਂ ਆਪਾਂ ਨਿਕਲ ਸਕਦੇ ਹਾਂ। ਵੰਦਨਾ ਜੀ, ਹੁਣ ਬਹੁਤ ਸਾਰੇ ਭੈਣ ਭਰਾ ਸੋਚਣਗੇ ਜ਼ਰੂਰ ਕਿ ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਲਈ ਜਾਵੇ ਤੇ ਪੜ੍ਹਾਈ ਲਈ ਜਾਵੇ ਤਾਂ ਮੇਰੇ ਖਿਆਲ ਨਾਲ ਫਿਰ ਸਾਰਿਆਂ ਦਾ ਮਨ ਵੀ ਇਹੀ ਹੋਊਗਾ ਕਿ ਯਾਰ ਜੇ ਮਾਸਟਰ ਦੀ ਸਿੱਧੀ ਪੀਆਰ ਮਿਲਦੀ ਆ ਤੇ ਫਿਰ ਮਾਸਟਰ ਵਾਲੇ ਪਾਸੇ ਨੂੰ ਹੋ ਜਾਵੇ। ਪਰ ਜੇਕਰ ਤੁਸੀਂ ਕਰ ਹੀ ਦਿੱਤਾ ਕਿ ਭਾਈ ਸਿੱਧੀ ਪੀਆਰ ਐਡੀ ਸੌਖੀ ਵੀ ਨਹੀਂ ਮਿਲਣੀ, ਮਾਸਟਰ ਵਾਲੇ ਬੰਦੇ ਹੋਣਗੇ ਬਹੁਤ, ਤੇ ਜੇ ਹੁਣ ਸਾਰੇ ਹੀ ਨਿਊਜ਼ੀਲੈਂਡ 'ਚ ਮਾਸਟਰ ਕਰਨ ਲੱਗ ਗਏ ਤਾਂ ਫਿਰ ਮੈਨੂੰ ਲੱਗਦਾ ਇੰਨੀਆਂ ਮਾਸਟਰਸ ਦੇ ਲਈ ਜੌਬਸ ਵੀ ਨਹੀਂ ਹੋਣੀਆਂ।
मैं एक चीज़ यहाँ पे और ऐड करना चाहूँगी, जो अनाउंसमेंट में लाइन है जिस पे क्लैरिफिकेशन अभी भी अवेटेड है, उसमें ये लिखा हुआ है कि कोई भी पोस्ट ग्रेजुएट क्वालिफिकेशन के पॉइंट्स क्लेम करने के लिए अंडर ग्रेजुएट क्वालिफिकेशन होना ज़रूरी होगा।
ਜੀ। ਹੂੰ
अब इस ये किसको अप्लाई करेगा, क्योंकि हमें पता है न्यूजीलैंड में बहुत सारे स्कूल्स हैं जो वर्क एक्सपीरियंस पे मास्टर्स एलिजिबल कर देते हैं। काफ़ी स्टूडेंट्स हैं जो मास्टर्स कर रहे हैं, पीजी डिप्लोमा कर रहे हैं, लेकिन उनके पास बैचलर्स नहीं है, तो क्या ये उनको अप्लाई करेगा या सिर्फ पीजी सर्टिफिकेट्स को अप्लाई करेगा? तो बहुत ज़रूरी है सही कोर्स चुनना और इस बात पे अवेयर रहना, कहीं ऐसा ना हो कि वो सोचें स्टूडेंट्स कि उन्हें पॉइंट्स मिलेंगे, लेकिन ये जो लाइन लिखी है जब क्लेरिफिकेशन इस पे आए तो कुछ लोग इसमें इनएलिजिबल हो जाएं।
ਹੂੰ ਤੇ ਹੁਣ ਜਿਹੜੇ ਪੜ੍ਹਾਈ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਨਵੇਂ ਰੂਲ ਕਿਵੇਂ ਫਾਇਦੇਮੰਦ ਹੋਣਗੇ, ਕੀ ਕਹੋਗੇ?
हाँ जी, बिल्कुल। जब पॉलिसी चेंज होगी तो जो न्यूजीलैंड क्वालिफिकेशन के पॉइंट्स मिले जाएंगे वो अभी तक जिस हिसाब से न्यूजीलैंड चली है, होपफुली सभी को अप्लाई करेंगे। हमने कभी ऐसा नहीं देखा कि पॉलिसी आए और बोले जाए कि न्यूजीलैंड की क्वालिफिकेशन के पॉइंट्स तभी मिलेंगे अगर इस डेट के बाद क्वालिफिकेशन करी हो। ऐसा हाईली अनलाइकली है, क्योंकि ये डिसएडवांटेज हो जाएगा, यूनिवर्सिटीज़ भी अलाउ नहीं करेंगी, क्योंकि एक क्वालिफिकेशन हमेशा एक लेवल पे रहती है। तो डेफिनेटली अगर हम उस एंगल से देखें तो सबको अप्लाई करेगा, जो अभी क्वालिफिकेशन कर रहे हैं या जो फेब्रुअरी में क्वालिफिकेशन स्टार्ट करेंगे या जो भी है। तो जब रूल आएगा ज़्यादा क्लैरिफिकेशन तब मिलेगा, लेकिन डेफिनेटली सबको अप्लाई करना चाहिए।
ਜੀ, ਸੋ ਬਿਲਕੁਲ ਜੀ, ਬਹੁਤੀ ਨਿਰਾਸ਼ਾ ਵਾਲੀ ਗੱਲ ਵੀ ਹੈ ਨਹੀਂ ਤੇ ਤੁਸੀਂ ਕਰੋ ਜ਼ਰੂਰ। ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਤਾਂ ਜਾਂ ਪੜ੍ਹਾਈ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰੀ ਸਲਾਹ ਜ਼ਰੂਰ ਲੈ ਲਓ। ਸੋ ਵੰਦਨਾ ਰਾਏ, ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਇਹਨਾਂ ਨੂੰ ਮਿਲੋ ਤੇ ਮਿਲ ਕੇ ਸਲਾਹ ਲੈ ਕੇ ਅਗਲੀ ਜਿਹੜੀ।